ਮਾਟੀ ਕੁਦਮ ਕਰੇਂਦੀ ਯਾਰ, ਮਾਟੀ ਕੁਦਮ ਕਰੇਂਦੀ ਯਾਰ। ਮਾਟੀ ਜੋੜਾ, ਮਾਟੀ ਘੋੜਾ, ਮਾਟੀ ਦਾ ਅਸਵਾਰ। ਮਾਟੀ ਮਾਟੀ ਨੂੰ ਦੌੜਾਏ, ਮਾਟੀ ਦਾ ਖੜਕਾਰ, ਮਾਟੀ ਕੁਦਮ ਕਰੇਂਦੀ ਯਾਰ। ਇਸ ਮਿੱਟੀ ਦੀ ਤਾਸੀਰ ਹੀ ਵੱਖਰੀ ਹੈ। ਕਦੀ ਇਹ ਇਸ ਕਦਰ ਬੇਸ਼ਕੀਮਤੀ ਹੋ ਜਾਂਦੀ ਹੈ ਕਿ ਦੇਸ਼ ਦਾ ਹਰ ਸਿਪਾਹੀ ਇਸ ਤੋਂ ਆਪਣੀ ਜਾਨ ਕੁਰਬਾਨ ਕਰ ਜਾਂਦਾ ਹੈ। ਕਦੀ ਇਸ ਦੀ ਕੀਮਤ ਕੋਡੀਓਂ ਖੋਟੀ। ਮਿੱਟੀ ਤੋਂ ਸੋਨਾ ਤੇ ਸੋਨੇ ਤੋਂ ਮਿੱਟੀ ਦੀ ਇਹ ਕੀ ਖੇਡ ਹੈ, ਇਸ ਬਾਰੇ ਪਿੰਡ ਹਜ਼ਾਰਾ ਸਿੰਘ ਵਾਲੇ ਪੁੱਜੇ ਹਾਂ ਤੇ ਜਾਣਕਾਰੀ ਦੇਣਗੇ ਇੱਥੋਂ ਦੇ ਇੱਕ ਕੱਚੇ ਘਰ ਦੀ ਮਾਲਕਨ ਬੀਬੀ ਮਹਿੰਦਰ ਕੌਰ, ਜਿਸ ਦੇ ਮਿੱਟੀ ਦੇ ਘਰ ਦੇ ਵਿੱਚ ਅਨੇਕਾਂ ਕਲਾਕਾਰ ਜਿਹੜੇ ਇੱਥੇ ਰਾਤਾਂ ਬਿਤਾ ਚੁੱਕੇ ਹਨ। ਇਹੋ ਜਿਹਾ ਕੀ ਹੈ ਇਸ ਮਿੱਟੀ ਦੇ ਵਿੱਚ ਜਿਹੜੇ ਉਹ ਕਲਾਕਾਰ ਇਸ ਨੂੰ ਬਹੁਤ ਪਸੰਦ ਕਰਦੇ ਹਨ? ਹਿੰਦ ਪਾਕ ਕੌਮਾਂਤਰੀ ਸਰਹੱਦ ਹੁਸੈਨੀਵਾਲਾ ਦੇ ਕੋਲ ਸਥਿਤ ਪਿੰਡ ਹਜ਼ਾਰਾ ਸਿੰਘ ਵਾਲਾ ਦੀ ਬੀਬੀ ਮਹਿੰਦਰ ਕੌਰ ਨਾਲ ਗੱਲ ਕਰਦੇ ਹਾਂ। ਆਓ ਜਾਣਦੇ ਹਾਂ ਕੀ ਕਹਿਣਾ ਹੈ ਬੀਬੀ ਜੀ ਦਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
Punjabi Jagran ਦੀ ਡਿਜੀਟਲ ਦੁਨੀਆ 'ਚ ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਮੇਰਾ ਨਾਮ ਮਹਿੰਦਰ ਕੌਰ ਹੈ। ਬਿਲਕੁਲ ਕੱਚੇ ਮਕਾਨ, ਕੱਚੇ ਵਿੱਚ ਰਹਿ ਰਹੇ। ਬਹੁਤ ਸਾਨੂੰ ਇਸ ਕੱਚੀ ਮਿੱਟੀ ਦਾ, ਕੱਚੇ ਮਕਾਨਾਂ ਦਾ ਸਾਨੂੰ ਬਹੁਤ ਧੰਨਵਾਦ ਹੈ। ਸਾਨੂੰ ਇੰਨਾ ਹੀ ਪਿਆਰਾ ਕੱਚਾ ਮਹਿਲ ਵਾਂਗੂ, ਵੱਡੀਆਂ ਪੱਕੀਆਂ ਮਹਿਲ ਹਵੇਲੀਆਂ ਤੋਂ ਵੱਧ ਕੇ ਸਾਨੂੰ ਇਸ ਮਿੱਟੀ ਦਾ ਪਿਆਰ ਹੈ। ਇਸ ਨਾਲ ਅਸੀਂ ਜਿਉਣ ਮਰਨ ਇੱਥੇ, ਇਸ ਨਾਲ ਅਸੀਂ ਆਪਣਾ ਪੂਰਾ ਕਰ ਰਹੇ। ਹੋਰ ਮੇਰੇ ਬੱਚੇ, ਮੇਰਾ ਪਰਿਵਾਰ, ਮੈਂ ਸਭ ਤੋਂ ਵੱਡੀ ਹਾਂ। ਮੇਰੇ ਪੁੱਤਰ, ਪੋਤਰੇ, ਦੋਹਤਰੇ ਇਸ ਟਾਈਮ 'ਤੇ ਸਾਡੇ ਨਾਲ ਸਾਰਾ ਪਰਿਵਾਰ ਸਾਡਾ 16 ਜੀਅ ਹੈ ਜਿਹੜੇ ਅਸੀਂ ਇਕੱਠੇ ਰਹਿ ਰਹੇ।
ਤੇ ਕਦੋਂ ਤੋਂ ਰਹਿ ਰਹੇ ਮਾਤਾ ਜੀ ਇਸ ਘਰ ਦੇ ਵਿੱਚ?
ਸਾਨੂੰ ਜੀ ਬਹੁਤ 40-50 ਸਾਲ ਹੋ ਗਏ, ਸਾਡੇ ਸਹੁਰੇ ਦੇ ਦੌਰੇ ਉਸ ਲਾਈਨ 'ਤੇ ਇੱਥੇ ਅਸੀਂ ਇਕੱਠੇ ਰਹਿ ਰਹੇ।
ਤੇ ਜਦੋਂ ਇਹ ਇੱਥੇ ਕਈ ਫਿਲਮਾਂ ਬਣੀਆਂ, ਕਈ ਗਾਣੇ ਬਣੇ, ਤੇ ਇਹ ਸ਼ੁਰੂਆਤ ਇਸ ਦੀ ਇਹ ਕਿਵੇਂ ਹੋਈ?
ਹਾਂਜੀ। ਇਹ ਜੀ ਪਹਿਲਾਂ ਅਸੀਂ ਸਾਡਾ ਬਿਲਕੁਲ ਕੱਚੇ ਥੱਲੇ ਕੱਚਾ ਘਰ ਸੀ।
ਅੱਛਾ।
ਇੱਥੇ ਚਲਦੇ ਚਲਦੇ ammy virk ਆ ਗਿਆ।
ਅੱਛਾ ਜੀ।
ammy virk ਨੂੰ ਇਹ ਥਾਂ ਬਹੁਤ ਪਸੰਦ ਲੱਗ ਗਈ। ਉਹਨੇ ਸਾਰਾ ਪੰਜਾਬ, ਸਾਰਾ ਆਪਦਾ ਇੰਡੀਆ ਛੱਡ ਕੇ ਇਸ ਥਾਂ 'ਤੇ ਉਹਨੇ ਆ ਕੇ ਆਪਣਾ ਉਹਨੂੰ ਬਹੁਤ ਹੀ ਉਹਨੂੰ ਪਿਆਰ ਹੋਇਆ। ਇੱਥੇ ਬੰਬਿਓਂ ਆਏ ਸੀ, ammy virk ਇੱਥੋਂ ਦਾ ਸੀ, ਬਣਾਉਣ ਵਾਲੇ ਘਰ ਕੱਚਾ ਪੱਕਾ ਸਭ ਬੰਬੇ ਦੇ ਆਏ ਸੀ। ਇਹ ਫਿਰ ammy virk ਨੇ ਨਾਲ ਲੱਗ ਕੇ ਸਾਡੇ ਕੱਚੇ ਮਕਾਨ ਸਾਡੇ ਸੀ, ਉਹਨੇ ਫਿਰ ਇੱਥੇ ਫਿਲਮ ਬਣਾਈ bambukaat ਐਵੇਂ।
ਫਿਰ ਕਈ ਗੀਤ ਹੋਰ ਵੀ ਹੋਏ ਇੱਥੇ, ਵੀਡੀਓ ਸ਼ੂਟ ਵੀ ਹੋਏ, ਹੁਣ ਵਿਆਹਾਂ ਵਾਸਤੇ ਵੀ ਆਉਂਦੇ ਅੱਜ ਕੱਲ੍ਹ pre wedding shoot ਵਾਸਤੇ।
ਹਾਂਜੀ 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 ਹਾਂਜੀ, ਆਉਂਦੇ ਨੇ। ਹਾਂਜੀ, ਵਿਆਹ ਵਾਸਤੇ ਵੀ ਆਉਂਦੇ ਨੇ। ਵੀ ਜੋ ਆਪਣੇ bambukaat ਫਿਲਮ ਵੀ ਬਣੀ ਹੈ, ਯੋਗਰਾਜ ਬਣੀ ਹੈ, ਗੀਤ ਬਹੁਤ ਬਣੇ ਨੇ। ਜੋ ਇੱਥੇ ਸਾਡੇ ਬੱਚੇ ਆਉਂਦੇ ਨੇ ਕੈਮਰਿਆਂ ਵਾਲੇ, ਹੋਰ ਆਇਰਾ ਵਗੈਰਾ, ਸਭ ਸਾਨੂੰ ਬਹੁਤ ਪਿਆਰ ਕਰਦੇ ਨੇ। ਸਾਡੇ ਨਾਲ ਇੱਕ ਸਹਿਯੋਗ ਦੇ ਕੇ ਉਹ ਸਾਡੇ ਨੇ ਇੱਥੇ ਰਹਿੰਦੇ ਨੇ।
ਤੇ ਮਾਤਾ ਜੀ, ਕੋਈ ਬੰਬੇ ਵੀ ਕੋਈ ਮੈਡਮ ਆਈ ਸੀ ਲੱਭਦੀ ਲੱਭਦੀ ਮਕਾਨ?
ਹਾਂਜੀ ਹਾਂਜੀ, ਆਈ ਸੀ ਸ਼ਮਾਨਾ ਮੈਡਮ, ਅਤੇ ਉਹਦੇ ਨਾਂ ਸੀ ਸ਼ਮਾਨਾ ਮੈਡਮ। ਉਹਨੇ ਸਾਰਾ ਕਹਿ ਕਵਾ ਕੇ ਸਾਰਾ ਤਿਆਰ ਉਹਨੇ ਕਰਵਾਇਆ ਸੀ। ਪਹਿਲਾਂ ਆਪਣਾ ਸੀ ਸਾਰਾ ਥੱਲੇ ਕੱਚਾ, ਫਿਰ ਉਹਨੇ ਉਹ ਥਾਂ ਨੂੰ ਬਹੁਤ ਪਾਸ ਲੱਗ ਗਈ। ਖੁੱਲ੍ਹਾ ਵਿਹੜਾ ਸੀ, ਖੁੱਲ੍ਹੀ ਥਾਂ ਸੀ, ਕੱਚੀ ਮਿੱਟੀ ਦੇ ਸਾਡੇ ਆਪਦੇ ਘਰ ਬਣੇ ਹੋਏ ਸੀ। ਫਿਰ ਉਹਨੇ ਇੱਥੇ ਖੁਸ਼ ਹੋ ਕੇ ਤਿਆਰ ਤੇ ਆਪਣੇ bambukaat ਫਿਲਮ ਬਣਾ ਲਈ।
ਤੇ ਉਹਨਾਂ ਨੂੰ ਇਹ ਥਾਂ ਕਿਵੇਂ ਲੱਭਿਆ ਬਿਲਕੁਲ ਬਾਰਡਰ ਤੇ?
ਇਹ ਜੀ ਜਦੋਂ ਬੰਦੇ ਦੇ ਕਰਮ ਭਾਗ ਜਾਗਣ, ਉਦੋਂ ਉੱਪਰੋਂ ਸਤਿਗੁਰੂ ਭੇਜਦਾ।
ਅੱਛਾ ਜੀ,
ਜਦੋਂ ਬੰਦੇ ਦੇ ਕਰਮ ਸਾਥ ਦੇਣ।
ਵਿੱਚ ਹੀ ਰਹਿੰਦੇ।
ਮਿੱਟੀ ਵਿੱਚ ਆਏ ਤੇ ਮਿੱਟੀ 'ਚ ਹੀ ਜਾਣਾ, ਮਿੱਟੀ ਦੀ ਕੁਰਬਾਨੀ ਤੇ ਮਿੱਟੀ ਨੇ ਸਭ ਕੁਝ ਪਛਾਣਿਆ। ਹਾਂਜੀ।
ਤੇ ਹੋਰ ਕੋਈ ਇਹਦੇ 'ਚ ਤਬਦੀਲੀ ਕਦੇ ਕਰਨ ਦਾ ਕੋਈ ਹੈ ਇਰਾਦਾ? ਕੋਈ ਹੋਰ ਵੀ ਇਸ ਤੋਂ ਕੋਈ ਨਿਖਾਰ ਕਰਨਾ ਹੋਵੇ ਤਾਂ ਕੀ ਕਰੋਗੇ?
ਕਿਵੇਂ
ਜੇ ਮਿੱਟੀ ਦੇ ਵਿੱਚ ਕੋਈ ਹੋਰ ਵੀ ਇੱਥੇ ਕੁਝ ਬਣਾਉਣਾ ਇੱਥੇ ਕਿ ਕਿਵੇਂ?
ਜੀ? ਜੇ ਹੋ ਮਾਲਕ ਦੇਵੇ ਅਮਦਾਦ ਤੇ ਬਣਾ ਵੀ ਸਕਨੇ।
ਠੀਕ ਹੈ ਜੀ।
ਹਾਂ, ਕੋਈ ਮਹਾਰਾਜ ਦਾ ਹੋ ਜਾਵੇ ਉਪਰਾਲਾ ਤੇ ਕਿ ਫਿਰ ਆਪਾਂ ਪੁੱਤਰ ਬਣਾ ਵੀ ਸਕਨੇ, ਇੱਥੇ ਸਭ ਕੁਝ ਕਰ ਸਕਨੇ। ਨਹੀਂ ਤਾਂ ਫਿਰ ਇੰਨਾ ਤਾਂ ਬਹੁਤ ਸਾਨੂੰ ਵਧੀਆ।
ਤੇ ਇਹ ਜਿਹੜੇ ਫਿਲਮਾਂ ਵਾਲੇ ਆਉਂਦੇ ਨੇ ਤੇ ਇਹ ਫਿਰ ਕੋਈ ਰੇਟ ਟੁੱਕਦੇ ਹੋ ਕਿ ਆਪੇ ਜੋ ਦੇ ਤਾ ਦੋ ਦੇ ਤਾ?
ਹਾਂਜੀ। ਨਹੀਂ ਜੀ, ਜੋ ਵਿਚਾਰੇ ਕਹਿੰਦੇ ਵੀ ਸਾਨੂੰ ਇੰਨਾ ਕੁ ਚਾਹੀਦਾ ਸੀ। ਇਹ 4 ਕਨਾਲਾਂ ਦਾ ਵਿਹੜਾ ਹੈ, ਹਵੇਲੀ ਏ, ਕੱਚੀ ਮਿੱਟੀ ਨਾਲ ਲਪਾਈਆਂ ਕਰਾਉਣੇ, ਕੱਚੇ ਗੋਹੇ ਫੇਰਨੇ, ਬਹੁਤ ਖੇਚਲ ਸਾਨੂੰ ਕਰਨੀ ਪੈਂਦੀ। ਫਿਰ ਉਹ ਖੇਚਲ ਦਾ ਸਾਨੂੰ ਸੰਬੰਧ ਜਿਹੜੇ ਆਉਂਦੇ ਨੇ ਦੇ ਕੇ ਜਾਂਦੇ ਨੇ।
ਤੇ ਜਦੋਂ ਉਹ ਆਉਂਦੇ ਨੇ ਫਿਰ ਤੁਸੀਂ ਆਪ ਕਿੱਥੇ ਰਹਿੰਦੇ ਹੋ?
ਇੱਥੇ ਹੀ ਜੇ ਅਸੀਂ ਉਹਨਾਂ ਦੇ ਕੋਲ ਹੀ ਰਹਿੰਦੇ।
ਅੱਛਾ ਜੀ,
ਹਾਂ, ਸਾਡਾ ਉਹਨਾਂ ਨਾਲ ਪਿਆਰ ਬਹੁਤ ਹੋ ਜਾਂਦਾ ਸੀ। ਉਹਨਾਂ ਵਿੱਚ ਹੀ ਐ ਬੱਚਿਆਂ ਤਰ੍ਹਾਂ ਰਹਿੰਦੇ। ਉਹ ਸਾਡੇ ਨਾਲ ਰਹਿੰਦੇ ਨੇ, ਅਸੀਂ ਉਹਨਾਂ ਨਾਲ ਰਹਿੰਦੇ।
ਅੱਛਾ ਜੀ। ਤੇ ਹੁਣ
ਫਿਲਮ ਬਣੇ ਤਾਂ, ਗਾਣਾ ਬਣੇ ਤਾਂ, ਜੋ ਕੁਛ ਮਰਜ਼ੀ ਹੋ ਸੀ ਉਹਨਾਂ ਦੇ ਵਿੱਚ ਹੀ, ਸਾਨੂੰ ਕੋਈ ਪਛਾਣਦਾ ਹੀ ਨਹੀਂ ਵੀ ਇਹ ਕੌਣ ਨੇ ਤੇ ਕੌਣ ਨਹੀਂ।
ਅੱਛਾ ਜੀ।
ਅਸੀਂ ਬਹੁਤ ਬਹੁਤ ਖੁਸ਼ ਹੋ ਕੇ ਰਹਿੰਦੇ।
ਤੇ ਮਗਰੋਂ ਫੋਨ ਆਉਂਦੇ ਫਿਰ ਉਹਨਾਂ ਦੇ, ਜਾ ਕੇ ਚਲੇ ਜਾਂਦੇ ਇੱਕ ਵਾਰ ਕਿ ਭੁੱਲ ਜਾਂਦੇ ਜਾ ਕੇ?
ਨਹੀਂ ਜੀ, ਆਉਂਦੇ ਨੇ, ਮਿਲਦੇ ਨੇ, ਭੁੱਲਦਾ ਨਹੀਂ ਕੋਈ ਵੀ।
ਅੱਛਾ ਜੀ,
ਇਸ ਘਰ ਦਾ ਜਿੰਨਾ ਲੂਣ ਖਾਧਾ ਕਦੀ ਨਾ ਭੁੱਲਣਗੇ।
ਠੀਕ ਹੈ ਜੀ।
ਹਾਂਜੀ
ਤੇ ਮਾਤਾ ਜੀ, ਇਹ ਕਿਸੇ ਫਿਲਮ 'ਚ ਵੀ ਰੋਲ ਕੀਤਾ ਤੁਸੀਂ?
ਹਾਂਜੀ, ਮੈਂ ਯੋਗਰਾਜ ਕੀਤਾ ਅਤੇ ਆਪਣੇ ਗਾਣਾ ਹਰਮਲਜੀਤ, ਉਹਦੇ ਵਿੱਚ ਵੀ ਮੈਂ ਰੋਲ ਕੀਤਾ ਹੈ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਅਤੇ ਹੁਣ ਜਿਹੜੀ ਆ ਨੂਰੀ ਫਿਲਮ ਬਣੀ ਸੀ, ਮੈਂ ਉਹਦੇ ਵਿੱਚ ਵੀ ਰੋਲ ਕੀਤਾ।
ਅੱਛਾ ਜੀ। ਤੇ ਕਾਹਦਾ ਰੋਲ ਕਰਦੇ ਹੋ ਤੁਸੀਂ?
ਮੈਂ ਰੋਲ ਕੀਤਾ ਸੀ ਇੱਕ ਦਾਣੇ ਭੁੰਨਣ 'ਤੇ ਕੜਾਹੀ 'ਤੇ।
ਅੱਛਾ ਜੀ,
ਇੱਕ ਮੈਂ ਜਿਹੜਾ ਪਤਾ ਨਹੀਂ ਕੀ ਕਹਿੰਦੇ ਉਹਨੂੰ, ਮੈਂ ਥਾਪੀਆਂ ਨਾਲ ਕੁੱਟੇ ਸਭ ਲਵਾਜ ਨੂੰ ਅਤੇ ਰੂਪੀ ਦੇ ਵੀ ਉਹਨੂੰ ਮੈਂ ਕੁੱਟਿਆ ਸੀ ਥਾਪੀਆਂ ਨਾਲ।
ਅੱਛਾ ਜੀ, ਅੱਛਾ ਅੱਛਾ।
ਹਾਂਜੀ, ਉਹਨਾਂ ਕਿਹਾ ਸੀ ਮਾਤਾ ਰੋਲ ਕਰ, ਹਾਂ ਮੈਂ ਕਰ ਦਿੱਤਾ ਪੁੱਤਰ ਫਿਰ।
ਤੇ ਫਿਰ ਮਾਤਾ ਤਾਂ ਫਿਲਮੀ ਕਲਾਕਾਰ ਹੋ ਗਈ।
ਹਾਂਜੀ ਹਾਂਜੀ, ਬਹੁਤ ਤੁਹਾਡੀ ਦਇਆ ਹੈ।
ਕੁਛ ਕਹਿਣਾ ਚਾਹੋਗੇ ਵੀ ਕੀ ਕਰਨਾ ਚਾਹੀਦਾ ਸਮਾਜ ਨੂੰ, ਕਿਸ ਤਰ੍ਹਾਂ ਰਹਿਣਾ ਚਾਹੀਦਾ ਲੋਕਾਂ ਨੂੰ?
ਅਸੀਂ ਤਾਂ ਕਹਿੰਦੇ ਬਹੁਤ ਅੱਛੇ ਰਹਿਣ, ਜੋ ਦੁਨੀਆ ਦਾ ਹੁਣ ਤੌਰ ਬਦਲਿਆ ਹੈ, ਇਸ ਤੌਰ ਵਿੱਚ ਨਾ ਬਦਲਿਆ ਜਾਏ। ਇਹ ਤੌਰ ਜਿਸੇ ਤਰ੍ਹਾਂ ਪਹਿਲਾਂ ਚੱਲਦਾ ਸੀ ਪੰਜਾਬ, ਉਸੇ ਤਰ੍ਹਾਂ ਚੱਲਣਾ ਚਾਹੀਦਾ। ਉਸ ਦੇ ਨਾਲ ਆਪਣੇ ਸਭ ਦਾ ਸਫ਼ਰ ਚਲਾਏ। ਅਤੇ ਜੇ ਕੋਈ ਪੰਜਾਬ ਹੋਰ ਨਾ ਕਰਨਾ ਤੇ ਲੱਗ ਗਿਆ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਪੁੱਤਰ, ਪੰਜਾਬ ਵਿਗੜ ਜਾਏਗਾ।
ਬਿਲਕੁਲ।
ਹਾਂ।
ਆਓਗੇ ਕਿੱਥੇ ਕਿੱਥੇ ਸ਼ੂਟਿੰਗ ਹੁੰਦੀ ਰਹੀ ਤੇ ਕੀ ਕੀ ਕਰਦੇ ਰਹੇ?
ਹਾਂਜੀ
ammy virk ਘਰਾਂ ਦੀ ਸ਼ੂਟਿੰਗ ਕਿੱਥੇ ਹੋਈ ਸੀ?
ਜੀ, ਇੱਥੇ ਵੀ ਹੁੰਦੀ ਰਹੀ ammy virk ਦੀ ਸ਼ੂਟਿੰਗ, ਇਹ ਵੀ ਸਾਰੇ ਹੋਈ ਸੀ। ਇਹ ammy virk ਦਾ ਲੰਮਾ ਰੂਮ ਸੀ।
ਅੱਛਾ ਜੀ।
ਇੱਥੇ ਵੀ ਉਹਨੇ ਲਿਆ ਕੇ ਸਾਰਾ, ਇਹ ਸਾਰੀ ਹਵੇਲੀ 'ਚ ammy virk ਘੁੰਮਿਆ ਸੀ। ਸਾਰੀ ਉਹਨੇ ਸ਼ੂਟਿੰਗ ਕੀਤੀ ਸੀ ਸਾਰੀ ਤੋਂ ਉਹਨੇ ਬਹੁਤ ਵਧੀਆ ਕਰਕੇ, ਬਹੁਤ ਅੱਛਾ ਕਰਕੇ ਫਿਰ ਉਹ ਗਏ ਨੇ। ਇੱਥੇ ਮਹੀਨਾ ਡੇਢ ਰਹੇ ਨੇ।
ਅੱਛਾ ਜੀ।
ਦਿਨੇ ਦਿਨੇ ਰਹਿੰਦੇ ਸੀ, ਸ਼ਾਮ ਨੂੰ ਆਪਣੇ ਚਲੇ ਜਾਂਦੇ ਸੀ। ਫਿਰ ਉੱਥੇ ਇੱਥੇ ਸਾਰੀ ਥਾਂ ammy virk ਨੇ।
ਉਹ ਜਿਹੜਾ ਦੱਸਿਆ ਸੀ ਇੱਕ ਵਾਰ ਪਿਛਲੀ ਵਾਰੀ ਆਏ ਛੱਤਾ ਦੱਸਿਆ ਸੀ, ਉੱਥੇ ਵੀ ਕੋਈ ਸ਼ੂਟਿੰਗ ਹੋਈ ਸੀ ਉਹਦੇ 'ਚ?
ਹਾਂਜੀ, ਉੱਥੇ ਹੀ ਹੋਈ ਸੀ।
ਉਹ ਉੱਥੇ ਕੀ ਹੋਇਆ ਸੀ ਜੀ?
ਉੱਥੇ ਜੀ ਬਸ ਫੋਟੋ ਸੀਨ ਸੁਣ ਲੈਂਦੇ ਸੀ।
ਅੱਛਾ ਜੀ।
ਹਾਂਜੀ, ਅਸਲ ਵਿੱਚ ਟਿਕਾਣਾ ਥਾਂ ਆ ammy virk ਦਾ ਘਰ ਸੀ।
ਅੱਛਾ ਜੀ।
ammy virk ਨੇ ਇੱਥੇ ਆਪਣੀ ਵਹੁਟੀ ਵਿਆਹ ਕੇ ਲਿਆਂਦੀ ਸੀ।
ਅੱਛਾ ਜੀ।
ਕੱਚੇ ਘਰ।
ਕੱਚੇ ਘਰ ਦੇ ਵਿੱਚ।
ਹਾਂਜੀ, ਉਹ ਵੱਡੇ ਘਰਾਂ ਦੀ ਸੀ, ਉਹ ਗਰੀਬ ਘਰ ਦਾ ਲੜਕਾ ਸੀ।
ਹੂੰ
ਫਿਰ ਇੱਥੇ ਉਹਨੇ ਆਪਦੀ ਸ਼ਾਦੀ ਕੁੜੀ ਵਿਆਹ ਕੇ ਇੱਥੇ ਲਿਆਂਦੀ।
ਹੂੰ ਜੀ। ਠੀਕ ਹੈ ਜੀ।
ਆ ammy virk ਦਾ ਕਮਰਾ ਸੀ ਜੀ।
ਅੱਛਾ, ਇਹ ਸਨ ਜੀ ਪਿੰਡ ਹਜ਼ਾਰਾ ਸਿੰਘ ਵਾਲੇ ਦੇ ਵਸਨੀਕ, ਉਸ ਕੱਚੇ ਘਰ ਦੇ ਮਾਲਕ ਮਾਤਾ ਜੀ, ਜਿਨ੍ਹਾਂ ਨੇ ਇਸ ਮਿੱਟੀ ਨਾਲ ਪਿਆਰ ਕੀਤਾ ਤੇ ਇਸ ਮਿੱਟੀ ਨੂੰ ਹੀ ਇੱਕ ਮਿੱਟੀ ਦੇ ਵਿੱਚੋਂ ਇੱਕ ਨਾ ਸਿਰਫ ਆਪਣਾ ਇੱਕ ਰੋਜ਼ਗਾਰ ਪੈਦਾ ਕੀਤਾ, ਸਗੋਂ ਇਸ ਮਿੱਟੀ ਨਾਲ ਰਹਿਣ ਵਾਲੇ ਹਰ ਕਲਾਕਾਰ ਨਾਲ ਵੀ ਪਿਆਰ ਕੀਤਾ। ਇਹ ਹੈ Punjabi Jagran ਡਿਜੀਟਲ ਟੀਵੀ ਦੇ ਲਈ ਗੁਰਲਾਲ ਸਿੰਘ ਦੇ ਨਾਲ ਪਰਮਿੰਦਰ ਸਿੰਘ ਥਿੰਦ, ਹੁਸੈਨੀਵਾਲਾ, ਹਿੰਦ ਪਾਕ ਬਾਰਡਰ, ਫਿਰੋਜ਼ਪੁਰ।